ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਵੀ ਮਿੱਤਰੋ, ਆਪਾਂ ਅੱਜ ਚੱਲੇ ਆਂ ਬੀਬੀ ਮੁਮਤਾਜ ਦੇ ਗੁਰਦੁਆਰਾ ਸਾਹਿਬ ਰੋਪੜ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਤੇ ਹੁਣ ਆਪਾਂ ਇਸ ਟਾਈਮ ਪੰਜ ਵੱਜ ਚੁੱਕੇ ਆਂ। ਹੁਣ ਆਪਾਂ ਖਰੜ ਰੋਡ ਤੇ ਖੜੇ ਆਂ। ਖਰੜ ਹੋ ਕੇ, ਖਰੜ ਤੋਂ ਕੁਰਾਲੀ, ਕੁਰਾਲੀ ਤੋਂ ਗਾਹਾਂ ਪੁਰਖਾਲੀ ਨੂੰ ਹੋ ਕੇ ਆਪਾਂ ਪਹੁੰਚਦੇ ਬੀਬੀ ਗੁਰਦੁਆਰੇ ਤੇ ਜਾ ਕੇ ਕਰਦੇ ਆਂ ਦਰਸ਼ਨ, ਨਾਲੇ ਤੁਹਾਨੂੰ ਕਰਾਉਂਦੇ ਆਂ।
ਹੂੰ।
ਤੇ ਰਾਹ ਦੇ ਵਿੱਚ ਕੋਈ ਵੀ ਕੋਈ ਦੇਖਣਯੋਗ ਵਿਊ ਹੋਇਆ, ਕੋਈ ਚੀਜ਼ ਹੋਈ, ਇਤਿਹਾਸਕ ਸਥਾਨ ਹੋਇਆ ਕੋਈ, ਉਹਦੇ ਵੀ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਹੋਰ, ਤੇ ਅੱਜ ਆਪਣਾ ਲੱਖਾ ਬਾਈ ਵੀ ਆਪਣੇ ਨਾਲ ਬਹੁਤ ਦਿਨਾਂ ਬਾਅਦ ਹੈ, ਤਿੰਨ ਚਾਰ ਵਲੌਗ ਇਹਦੇ ਵੀ ਨਾ ਮਿਸ ਤੇ ਇਹਨੂੰ ਕਰਿਆ ਮੋਟੀਵੇਟ, ਹੁਣ ਆਪਣੇ ਨਾਲ ਜਾਇਆ ਕਰੂਗਾ ਇਹ।
ਹਾਂਜੀ।
ਓ ਮਿੱਤਰੋ, ਪਹੁੰਚ ਗਏ ਖੈੜ ਤੇ ਰੂਪਨਗਰ ਰਹਿ ਗਿਆ ਆਪਾਂ ਨੂੰ ਅਠਾਈ ਕਿਲੋਮੀਟਰ, ਤੇ ਕਰਾਵਾਂਗੇ ਦਰਸ਼ਨ ਤੁਹਾਨੂੰ ਜਾ ਕੇ ਜਿੱਦਾਂ ਕੁਰਾਲੀ ਪਹੁੰਚ।
ਸਫ਼ਰ ਕਰਦੇ ਕਰਦੇ ਜਾ ਰਹੇ ਹਾਂ ਜੀ ਖਰੜ ਬਾਜ਼ਾਰ ਦੇ ਵਿੱਚ। ਦੇਖੋ ਤੁਸੀਂ, ਇਸ ਟਾਈਮ ਸਮਾਂ ਹੋਇਆ ਸਿਰਫ ਛੇ ਵਜੇ ਦਾ, ਅਤੇ ਜਿਹੜਾ ਵੀ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਹਾਈਵੇ 'ਤੇ ਪਹੁੰਚ ਚੁੱਕੇ ਹਾਂ ਖਰੜ ਦੇ, ਅਤੇ ਖਰੜ ਤੋਂ ਆਪਾਂ ਜਾ ਰਹੇ ਹਾਂ ਕੁਰਾਲੀ ਵੱਲ, ਅਤੇ ਕੁਰਾਲੀ ਤੋਂ ਸਾਹਮਣੇ ਜਾ ਰਿਹਾ ਲੱਖਾ ਬਾਈ ਆਪਣੇ। ਅਤੇ ਇਹ ਹੈ ਬਾਈ ਲੁਧਿਆਣਾ ਬਾਈਪਾਸ, ਅਤੇ ਲੁਧਿਆਣੇ ਬਾਈਪਾਸ ਤੋਂ ਪਾਰ ਹੋ ਕੇ ਆਪਾਂ ਹੁਣ ਕੁਰਾਲੀ ਵਾਲੇ ਰੋਡ 'ਤੇ ਚੜ੍ਹ ਗਏ ਹਾਂ। ਅਤੇ ਦੇਖੋ ਤੁਸੀਂ ਵਿਊ, ਸਵੇਰੇ ਸਵੇਰੇ ਮਾਰਨਿੰਗ ਦੇ ਟਾਈਮ ਸਾਰੀਆਂ ਸੜਕਾਂ ਖਾਲੀ ਪਈਆਂ। ਅਤੇ ਸਾਹਮਣੇ ਆ ਗਿਆ ਬੋਰਡ ਅਨੰਦਪੁਰ ਸਾਹਿਬ ਵਾਲਾ। ਅਤੇ ਦੇਖੋ ਤੁਸੀਂ ਫਲੈਟ ਕਿੰਨੇ ਸੋਹਣੇ ਨਵੇਂ ਨਵੇਂ, ਹਰ ਇੱਕ ਤਰ੍ਹਾਂ ਦਾ ਬ੍ਰੈਂਡ, ਹਰ ਇੱਕ ਤਰ੍ਹਾਂ ਦੀ ਗਾਣੇ, ਕਿਸੇ ਵੀ ਤਰ੍ਹਾਂ ਦੀ ਏਜੰਸੀ, ਹਰ ਇੱਕ ਚੀਜ਼, ਮੈਕਡੋਨਲਡ, ਪੀਜ਼ਾ ਹੱਟ, ਹੋਰ ਜੋ ਵੀ ਲਟਰਮ ਪਟਰਮ ਸਾਰਾ ਏ ਟੂ ਜ਼ੈਡ ਖਰੜ ਦੇ ਵਿੱਚ ਆ ਚੁੱਕਿਆ ਇਸ ਟਾਈਮ। ਅਤੇ ਗਰਮੋ ਗਰਮੀ ਹੋਇਆ ਪਿਆ। ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਪ੍ਰਭ ਆਸਰੇ ਵਾਲਾ। ਅਤੇ ਇਹ ਸੁਖਦੇਵ ਸਿੰਘ ਉਰੇ ਪ੍ਰਭ ਆਸਰੇ ਦੇ ਵਿੱਚ ਹਰ ਇੱਕ ਬੁੱਧਵਾਰ ਆਪਣੇ ਸਾਹਿਬ ਦੇ ਗੱਲ ਆਉਂਦਾ, ਜਿਨ੍ਹਾਂ ਦੀ ਗੱਡੀ ਡਰਾਈਵ ਕਰਦਾ ਇਹ। ਅਤੇ ਇਹ ਸਾਹਮਣੇ ਪ੍ਰਭ ਆਸਰੇ ਦੇ ਬਿਲਡਿੰਗਾਂ ਅਤੇ ਸਾਰਾ ਇੱਕ ਲੇਖੇ ਦਾ ਪੰਜਾਬ ਦੀ ਜਿੰਨੀ ਵੀ ਜ਼ਰਖੇਜ਼ ਜ਼ਮੀਨ ਹੈ, ਇਹ ਸਾਰੀ ਇਸ ਪੁਲਾਂ ਅਤੇ ਸੜਕਾਂ ਦੇ ਵਿੱਚ ਕਵਰ ਕਰਤੀ। ਅਤੇ ਇੱਕ ਬੇਨਤੀ ਵੀ ਆਪਣੀ ਪੰਜਾਬ ਦੇ ਲੋਕਾਂ ਨੂੰ ਕਿ ਭਾਈ, ਜਿਹੜੀ ਤੁਹਾਡੀ ਜ਼ਮੀਨ ਹੈ, ਜੇ ਕੋਈ ਤੁਹਾਨੂੰ ਪੰਜ ਕਰੋੜ ਦਸ ਕਰੋੜ ਦੇ ਰਿਹਾ ਹੈ, ਇਹਦਾ ਮਤਲਬ ਉਹਦੀ ਜ਼ਮੀਨ ਦਾ ਜਿਹੜਾ ਮੁੱਲ ਹੈ ਉਹ ਇਸ ਨਾਲੋਂ ਤਿੱਗਣਾ ਚੌਗਣਾ ਹੈ, ਕਿਉਂਕਿ ਕੋਈ ਵੀ ਬੰਦਾ ਜੋ ਪੈਸਾ ਲਾ ਰਿਹਾ ਹੈ ਉਹ ਕੋਈ ਮੂਰਖ ਨਹੀਂ ਹੈਗਾ। ਅਤੇ ਆਪਾਂ ਚੱਲਦੇ ਚਲਾਉਂਦੇ ਬਾਈ ਪਹੁੰਚ ਗਏ ਕੁਰਾਲੀ ਦੇ ਪੁਰਾਣੇ ਰੋਡ 'ਤੇ, ਜਿਹੜਾ ਬਾਜ਼ਾਰ ਦੇ ਵਿੱਚ ਦੀ ਹੋ ਕੇ ਲੰਘਦਾ। ਤੁਸੀਂ ਦੇਖੋ ਹਰਿਆਲੀ ਇਸ ਦਰ ਇਸ ਰੋਡ 'ਤੇ, ਕਿੰਨੇ ਸੋਹਣੇ ਹਰੇ ਭਰੇ ਦਰਖਤ ਛਾਵਾਂ ਦੇ ਵਿੱਚੋਂ ਜਾਂਦੇ। ਅੱਗੇ ਪਹੁੰਚ ਗਏ ਸੋਲਖੀਆਂ ਸਾਹਿਬ, ਅਤੇ ਲੱਖੇ ਬਾਈ ਨਾਲ ਹੋਈ ਵਿਚਾਰ ਕਿ ਉਰੇ ਆਪਾਂ ਦਰਸ਼ਨ ਮੁੜਦੇ ਵੇ ਕਰਾਂਗੇ, ਨਾਲੇ ਪ੍ਰਸ਼ਾਦਾ ਪਾਣੀ ਛਕ ਕੇ ਜਾਵਾਂਗੇ ਜਾਂਦੇ ਵੇ। ਅਤੇ ਹੁਣ ਆਪਾਂ ਨੇ ਖਿੱਚ ਤਿਆ ਸਾਈਕਲ ਆਪਣੀ ਮੰਜ਼ਿਲ ਵੱਲ, ਜੋ ਕਿ ਪੁਰਖਾਲੀ ਤੋਂ ਅੱਗੇ ਹੈ।
ਅੱਜ ਦੀ ਸਵੇਰ, ਆਪਣਾ ਪਿੰਡ, ਆਪਣਾ ਰੂਟ ਹੈ ਜੀ ਅੱਜ ਪਰਖਾਲੀ ਤੋਂ ਅੱਗੇ ਬੀਬੀ ਮੁਮਤਾਜ ਦੇ ਗੁਰਦੁਆਰਾ ਸਾਹਿਬ। ਵਿਊ ਚੈੱਕ ਕਰੋ ਸਵੇਰ ਦਾ, ਕਿੰਨਾ ਸੋਹਣਾ ਵਿਊ ਬਣਿਆ ਹੋਇਆ। ਬੱਦਲਵਾਈ ਹੈਗੀ ਏ, ਗਰਮੀ ਤਾਂ ਹੈਗੀ ਐ, ਪਰ ਮੌਸਮ ਅਨੁਕੂਲ ਆ ਆਪਣੇ ਸਰੀਰ ਦੇ ਅਨੁਸਾਰ ਤੇ ਮਾਲਕ ਸਮਰੱਥਾ ਬਖਸ਼ ਰਿਹਾ ਏ ਤੇ ਆਪਾਂ ਸਫ਼ਰ ਤੈਅ ਕਰਦੇ ਜਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਪਹੁੰਚ ਚੁੱਕੇ ਆਂ ਜੀ ਰੋਪੜ ਦੇ ਪਿੰਡ ਰੰਗੀਲਪੁਰ ਦੇ ਵਿੱਚ ਤੇ ਰੰਗੀਲਪੁਰ ਤੋਂ ਆਪਾਂ ਨੇ ਆਈਆਈਟੀ ਭੱਦਲ ਕੈਂਪਸ ਵਾਲੇ ਗੇਟ ਦੇ ਵਿੱਚ ਨੂੰ ਪਰਖਾਲੀ ਪਹੁੰਚਣਾ ਏ। ਤੇ ਇਹ ਜੋ ਗੇਟ ਹੈ, ਇਹ ਸਰਦਾਰ ਗੁਰਚਰਨ ਸਿੰਘ ਮੈਮੋਰੀਅਲ ਗੇਟ, ਉਹਨਾਂ ਨੂੰ ਸਮਰਪਿਤ ਇਹ ਗੇਟ ਬਣਾਇਆ ਗਿਆ ਪਿੰਡ ਵੱਲੋਂ। ਤੇ ਲੋ ਆਪਾਂ ਹੁਣ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ ਪਰਖਾਲੀ ਤੇ ਤੁਹਾਨੂੰ ਕਰਾਵਾਂਗੇ ਅੱਗੇ ਦਰਸ਼ਨ। ਤੇ ਵਿਊ ਤੁਸੀਂ ਚੈੱਕ ਕਰ ਲਓ ਸਵੇਰ ਦਾ, ਕਿੰਨਾ ਸੋਹਣਾ ਵਿਊ ਬਣਿਆ ਹੋਇਆ ਹੈ, ਬਹੁਤ ਜ਼ਿਆਦਾ ਸੋਹਣਾ ਵਿਊ ਹੈ। ਤੇ ਤੁਹਾਨੂੰ ਕਰਾਵਾਂਗੇ ਉੱਥੇ ਦੇ ਇਤਿਹਾਸ ਤੋਂ ਜਾਣੂ ਅਤੇ ਆਪਣੇ ਨਾਲ ਹਮੇਸ਼ਾ ਦੀ ਤਰ੍ਹਾਂ ਅੱਜ ਹੈ ਲੱਖਾ ਬਾਈ। ਮਿਲਦੇ ਆਂ ਅਗਲੇ ਸਫ਼ਰ ਦੇ ਵਿੱਚ।
ਆਈਆਈਟੀ ਭੱਦਲ ਦੇ ਵਿੱਚ ਗੇਟ ਦੇ ਵਿੱਚ ਨੂੰ ਹੁੰਦੇ ਹੋਏ ਚੱਲ ਪਏ ਪਰਖਾਲੀ ਦੇ ਵੱਲ। ਪਰਖਾਲੀ ਆਪਾਂ ਨੂੰ ਉਰੇ ਤੋਂ ਪੈਣੀ ਹੈ ਸੱਤ ਅੱਠ ਕਿਲੋਮੀਟਰ ਅਤੇ ਅਸੀਂ ਕਿਸੇ ਤੋਂ ਪਤਾ ਕੀਤਾ ਜਿਹੜਾ ਅੱਗੇ ਦਾ ਰੂਟ ਹੈ ਉਹ ਵੀ ਅੱਗੇ ਸਾਨੂੰ ਛੇ ਤੋਂ ਸੱਤ ਕਿਲੋਮੀਟਰ ਪਊਗਾ। ਅਤੇ ਲੱਖਾ ਬਾਈ ਭਜਾਉਂਦਾ ਹੋਇਆ, ਸ਼ਹਿਰੋ ਸ਼ਹਿਰੀ ਕਰਦਾ ਹੋਇਆ, ਅੱਜ ਆਨੰਦ ਲੈਂਦਾ ਮੌਸਮ ਦਾ, ਨਾਲੇ ਗੱਲਾਂ ਬਾਤਾਂ ਕਰਦਾ ਅਤੇ ਚੱਲ ਪਏ ਅਸੀਂ।
ਅੱਗੇ ਬੰਦੇ ਸਾਈਕਲਿੰਗ ਵਾਲੇ ਹੋਰ ਵੀ ਮਿਲ ਗਏ ਆਪਾਂ ਨੂੰ, ਉਹ ਆ ਰਹੇ ਸਾਹਮਣੇ।
ਅੱਗੇ ਆ ਗਿਆ ਸਾਨੂੰ।
ਆ ਜੀ ਬਾਈ, ਚੱਲ ਰਹੇ ਜੀ ਅਕਾਲ। ਲੋ ਜੀ, ਪਹੁੰਚ ਗਏ ਪਰਖਾਲੀ ਦੇ ਰਸਤੇ ਦੇ ਵਿੱਚ ਤੇ ਆ ਨਦੀ ਹੈ ਕੋਈ ਪੁਰਾਣੀ, ਨਾਮ ਤਾਂ ਆਪਾਂ ਨੂੰ ਇਹਦਾ ਪਤਾ ਨਹੀਂ, ਪਰ ਚੱਲੀ ਵੀ ਚੰਗੀ ਲੱਗਦੀ ਹੈ ਇਸ ਟਾਈਮ ਦੇ ਸਾਹਮਣੇ ਖਾਰ ਪਈ ਵੀ ਹੈ। ਤੇ ਦੇਖੋ ਪੁਰਾਣਾ ਪੁਲ ਹੈ, ਕਿੰਨਾ ਸੋਹਣਾ ਜੰਗਲੀ ਜਿਹਾ ਏਰੀਆ ਹੈ। ਤੇ ਇਹ ਹੈਗੇ ਆ ਸੰਤੋਖਗੜ੍ਹ ਟੱਪਰੀਆਂ। ਹਾਂਜੀ, ਤੇ ਕਰੋ ਦਰਸ਼ਨ। ਇੱਧਰ ਮਾਈਨਿੰਗ ਵਾਲਾ ਸਿਸਟਮ ਜ਼ਿਆਦਾ ਹੈ ਥੋੜਾ ਜਿਹਾ, ਆਪਣੇ ਦੇ ਟਰੱਕ ਟਰੁੱਕ ਟਿੱਪਰ ਟੁੱਪਰ ਬਹੁਤ ਮਿਲਦੇ ਰਸਤੇ ਦੇ ਵਿੱਚ, ਪ੍ਰੈਸ਼ਰ ਲੱਗਿਆ ਹੋਇਆ ਕਿਸੇ ਦਾ। ਕੋਈ ਮਿੱਤਰੋ, ਆਪਾਂ ਪਹੁੰਚ ਗਏ ਆਪਣੀ ਮੰਜ਼ਿਲ ਤੇ, ਬਸ ਥੋੜਾ ਜਿਹਾ ਦੂਰ ਰਹਿ ਗਿਆ ਉਰੇ ਤੋਂ, ਉਹੀ ਕਿਲੋ ਦੋ ਕਿਲੋਮੀਟਰ ਦਾ ਲਾ ਲਓ। ਤੇ ਉਹ ਸਾਹਮਣੇ ਥੋੜੀ ਜਿਹੀ ਦਿਖ ਰਹੀ ਹੈ ਉਰੇ ਤੋਂ ਬੁੰਗਾ ਸਾਹਿਬ ਦਿਖ ਰਿਹਾ ਗੁਰਦੁਆਰਾ ਸਾਹਿਬ ਦਾ। ਤੇ ਬਾਕੀ ਦੇਖਦੇ ਹਾਂ ਅੱਗੇ ਜਾ ਕੇ। ਇਹ ਸ਼ਾਨ ਸੀ ਪੰਜਾਬ ਦੀ ਕਿਸੇ ਸਮੇਂ, ਬਰੋਟੇ ਪੀਪਲ ਪਿਲਖਣਾ, ਉਹ ਅੱਜ ਕੱਲ ਤਾਂ ਸ਼ੋਕੇ ਟਰੀ ਲਾਉਣ ਲੱਗ ਗਏ ਦੱਸੋ।
ਲੋ ਜੀ, ਹੁਣ ਪਹੁੰਚ ਚੁੱਕੇ ਹਾਂ ਜੀ ਪਿੰਡ ਬੜੀ ਦੇ ਵਿੱਚ। ਇੱਥੇ ਹੀ ਗੁਰਦੁਆਰਾ ਤਪ ਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਸਥਿਤ ਹੈ। ਇਹ ਰੋਪੜ ਜ਼ਿਲ੍ਹੇ ਦਾ ਪਿੰਡ ਹੈ ਜੀ। ਜਿਹੜੀ ਉਰੇ ਸੇਵਾ ਚੱਲ ਰਹੀ ਹੈ, ਉਹ ਮੁੱਖ ਪ੍ਰਬੰਧਕ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਚੌਦ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਹਨ ਅਤੇ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾਂ ਦੇ ਛਾਉਣੀ ਬਣੀ ਹੋਈ ਹੈ। ਤੇ ਅੱਗੇ ਜਾ ਕੇ ਕਰਦੇ ਹਾਂ ਦਰਸ਼ਨ। ਇੱਕ ਬਰੀਕ ਜਿਹੀ ਪਗਡੰਡੀ ਸੜਕ ਦੀ ਗੁਰਦੁਆਰਾ ਸਾਹਿਬ ਵੱਲ ਜਾ ਰਹੀ ਹੈ। ਪਹਾੜੀ ਰਾਸਤਾ ਹੈ, ਕਿਤੇ ਉੱਚਾ ਤੇ ਨੀਵਾਂ। ਤੈਅ ਕਰਦੇ ਹੋਏ ਸਫ਼ਰ ਹੁਣ ਜਾ ਰਹੇ ਹਾਂ ਅਸੀਂ ਰਾਸਤੇ ਦੇ ਵੱਲ। ਤੇ ਜਿੱਦਾਂ ਦਾ ਬਰੋਟਾ ਤੁਹਾਨੂੰ ਪਿੱਛੇ ਦਿਖਾਇਆ ਸੀ, ਉੱਦਾਂ ਦਾ ਇੱਕ ਬਰੋਟਾ ਅਤੇ ਪਿਲਖਣ ਆਪਾਂ ਨੂੰ ਅੱਗੇ ਹੋਰ ਵੇਖਣ ਨੂੰ ਮਿਲਣਗੇ। ਤੇ ਇਸ ਗੱਲ 'ਤੇ ਮੇਰੀ ਯਾਰ ਲੱਖੇ ਦੀ ਥੋੜ੍ਹੀ ਜਿਹੀ ਬਹਿਸ ਵੀ ਹੋ ਗਈ ਸੀ। ਦੂਰ ਤੋਂ ਜੋ ਬਰੋਟਾ ਹੈ ਉਹ ਪਿਲਖਣ ਵਰਗਾ ਹੀ ਲੱਗਦਾ ਸੀ। ਉਹ ਕਹਿੰਦਾ ਸੀ ਪਿਲਖਣ ਹੈ ਤੇ ਮੈਂ ਕਹਿ ਰਿਹਾ ਸੀ ਬਰੋਟਾ। ਪਰ ਜਦੋਂ ਅਸੀਂ ਨੇੜੇ ਆ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਇੱਕ ਬਰੋਟੇ ਦਾ ਦਰਖਤ ਹੈ ਤੇ ਇੱਕ ਪਿਲਖਣ ਦਾ। ਗਲਤ ਦੋਨਾਂ ਦੋਹੇ ਨਹੀਂ ਨਿਕਲੇ। ਤੇ ਹੁਣ ਆਪਾਂ ਆਪਣੇ ਰਾਸਤੇ ਦੇ ਵਿੱਚ ਹੋ ਗਏ ਐਂਟਰ। ਸਾਹਮਣੇ ਦਰਬਾਰ ਦਾ ਆ ਗਿਆ ਗੇਟ ਤੇ ਨਮਸਕਾਰ ਕਰਕੇ ਆਪਾਂ ਚੱਲ ਗਏ ਅੱਗੇ ਰਾਸਤੇ ਦੇ ਵੱਲ। ਇਹ ਜੋ ਰਾਸਤਾ ਸੀ, ਇਹ ਕਿਲੋਮੀਟਰ ਇੱਕ ਦੋ ਕਿਲੋਮੀਟਰ ਬਿਲਕੁਲ ਸਿੱਧੀ ਚੜ੍ਹਾਈ ਹੀ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਬੀ ਮੁਮਤਾਜ ਜੀ ਦੇ ਗੁਰਦੁਆਰਾ ਸਾਹਿਬ ਤੋਂ ਬਸ ਇੱਕ ਇੱਕ ਕਿਲੋਮੀਟਰ ਉਹਨਾਂ ਰਹਿ ਗਏ, ਜਾ ਕੇ ਕਰਾਉਂਦੇ ਆ ਦਰਸ਼ਨ, ਨਾਲੇ ਕਰਦੇ ਆ। ਬਹੁਤ ਲੰਬੀ ਚੜ੍ਹਾਈ ਹੈ, ਘੱਟੋ ਘੱਟ ਦੋ ਕਿਲੋਮੀਟਰ ਦੀ ਚੜ੍ਹਾਈ ਹੈ ਇੱਕੋ ਥਾਰ ਦੀ, ਐਵੇਂ ਜਾ ਰਹੀ ਹੈ।
ਸਾਹੋ ਸਾਈ ਹੋ ਗਿਆ ਕੰਮ।
ਬਹੁਤ ਔਖਾ
ਬਹੁਤ ਚੜਾਈ ਹੈ, ਬਹੁਤ ਜ਼ਿਆਦਾ।
ਗਿਰਨੇ ਕਰਕੇ ਨਾ ਬ੍ਰੇਕ ਜੇ ਲੱਗਣ ਲੱਗ ਗਏ, ਬਾਈ ਦੀ ਵੀ ਡਿਸਕ ਜੀ ਫਸ ਰਹੀ।
ਭਾਈ ਬ੍ਰੇਕ ਨਹੀਂ ਲੱਗਣ ਲੱਗੇ। ਮੋਟਰਸਾਈਕਲ ਵਾਲਾ ਦੇਖ ਤੂੰ, ਬੀਂਡੇ ਬਣਾਏ ਹੋਏ ਮੋਟਰਸਾਈਕਲ ਦੇ।
ਹਾਂ,
ਦੇਖਣਾ ਚੜਾਈ ਥੋੜੀ ਆ।
ਚੜ੍ਹਦੇ ਚੜ੍ਹਾਉਂਦੇ ਚੜ੍ਹਾਈਆਂ ਅੰਤ ਅਸੀਂ ਪਹੁੰਚ ਗਏ ਆਪਣੀ ਮੰਜ਼ਿਲ 'ਤੇ। ਪਹੁੰਚੇ ਗੁਰਦੁਆਰਾ ਬੀਬੀ ਮੁਮਤਾਜਗੜ੍ਹ ਸਾਹਿਬ ਅਤੇ ਸਾਹਮਣੇ ਮਿਲੇ ਸਾਨੂੰ ਜਾਨ ਭਾਈ। ਦੋਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਅਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਹੁੰਚ ਚੁੱਕੇ ਹਾਂ ਜੀ। ਤੁਸੀਂ ਸਾਰੇ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਅਤੇ ਬਹੁਤ ਸੋਹਣਾ ਸਥਾਨ, ਪਹਾੜੀ ਦੀ ਇੱਕ ਉੱਚੀ ਪਹਾੜੀ ਦੀ ਟਿੱਬੀ ਉੱਤੇ ਬਣਿਆ ਹੋਇਆ ਇਹ ਸਥਾਨ ਹੈ ਜੀ। ਤੇ ਸਾਹਮਣੇ ਮੈਂ ਲੱਖੇ ਨੂੰ ਦਿਖਾ ਰਿਹਾ ਕਿ ਲੱਖੇ ਉਹ ਬਾਈ ਦੇਖ ਪਹਾੜ ਦਾ ਕਿੰਨਾ ਸੋਹਣਾ ਵਿਊ, ਤੁਸੀਂ ਵੀ ਚੈੱਕ ਕਰੋ। ਸਾਰੇ ਪਾਸੇ ਹਰਿਆਲੀ ਨਾਲ ਭਰੇ ਹੋਏ ਪਹਾੜ, ਬਹੁਤ ਸੋਹਣਾ ਵਿਊ ਦੇਖਣੇ ਨੂੰ ਮਿਲ ਰਿਹਾ ਏ ਤੇ ਤੁਸੀਂ ਵੀ ਕਰ ਲਿਓ ਦਰਸ਼ਨ। ਤੇ ਇਹ ਵਿਊ ਸ਼ਾਇਦ ਸਾਨੂੰ ਉੱਪਰ ਤੋਂ ਹੋਰ ਵੀ ਸੋਹਣਾ ਦੇਖਣ ਨੂੰ ਮਿਲੇ ਤੇ ਹੋ ਸਕਿਆ ਤੁਹਾਨੂੰ ਬਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ।
ਅੰਤ ਅਸੀਂ ਚੱਲੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਦੇ ਲਈ, ਤੇ ਜਿੰਨਾ ਕੁ ਸਾਡਾ ਬਲੌਗ ਦੇ ਵਿੱਚ ਦਿਖਾ ਹੋਇਆ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਬਹੁਤ ਆਨੰਦਮਈ ਤੇ ਬਹੁਤ ਹੀ ਸਕੂਨ ਦੇਣ ਵਾਲੀ ਥਾਂ ਏ। ਹੋ ਸਕਿਆ ਤਾਂ ਜ਼ਰੂਰ ਦਰਸ਼ਨ ਕਰਨ ਪਹੁੰਚਿਓ। ਤੇ ਬਹੁਤ ਖੁੱਲ੍ਹਾ ਡੁੱਲ੍ਹਾ ਸਥਾਨ, ਇੱਕ ਵੱਖ ਥਾਂ ਪਹਾੜਾਂ ਦੇ ਵਿੱਚ ਬਹੁਤ ਆਨੰਦਮਈ ਸਥਾਨ ਮਿਲਿਆ। ਤੇ ਜਦੋਂ ਇਹ ਸਾਡਾ ਪਲੈਨ ਉਰੇ ਆਉਣ ਦਾ ਬਣਿਆ ਸੀ, ਇਹ ਪਿਛਲੇ ਦੋ ਮਹੀਨੇ ਤੋਂ ਅਸੀਂ ਬਣਾ ਰਹੇ ਸੀ ਤੇ ਬਣਦਾ ਬਣਦਾ ਕੈਂਸਲ ਹੋ ਰਿਹਾ ਸੀ, ਕਿਉਂਕਿ ਮਾਲਕ ਜਦ ਬੁਲਾਉਣਾ ਚਾਹੇ ਉਦੋਂ ਹੀ ਅਸੀਂ ਉੱਥੇ ਪਹੁੰਚ ਸਕਦੇ ਹਾਂ। ਤੇ ਅੱਜ ਉਹ ਖੁਸ਼ ਵਡਭਾਗਾ ਦਿਨ ਮਿਲਿਆ ਤੇ ਤੁਸੀਂ ਵੀ ਕਰੋ ਦਰਸ਼ਨ। ਇਹ ਸਾਹਮਣੇ ਮਾਤਾ ਜੀ ਦਾ ਖੂਹ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਥਾਨ ਦੇ ਕਰੋ ਜੀ ਦਰਸ਼ਨ। ਇੱਥੇ ਆ ਕੇ ਪਤਾ ਲੱਗਿਆ ਕਿ ਪੰਚਮੀ ਦਾ ਦਿਨ ਹੈ ਤੇ ਸੁਖਮਨੀ ਸਾਹਿਬ ਜੀ ਦੇ ਜਾਪ ਸ਼ੁਰੂ ਹੋਣ ਲੱਗੇ ਨੇ ਤੇ ਮਾਤਾ ਜੀ ਵੱਲੋਂ ਅੱਗੇ ਹੁਕਮਨਾਮਾ ਲਿੱਤਾ ਜਾਵੇਗਾ ਤੇ ਤੁਸੀਂ ਸਾਰੇ ਪਿਆਰ ਨਾਲ ਸਰਵਣ ਕਰਿਓ ਜੀ।
ਸਤਨਾਮ ਸ੍ਰੀ ਵਾਹਿਗੁਰੂ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋ, ਕੋਈ ਜਨ ਹਰ ਸਿਉ ਦੇਵੈ ਜੋ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਗ। ਈਆ ਰਸ ਮੈਂ ਮਗਨ ਹੋਤ, ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਔਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭੂ ਨਾਨਕ ਬੰਧਨ ਛੋਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਗਾਂ ਵਾਲੀ ਸਾਧ ਸੰਗਤ ਜੀ।
ਜੀ ਫਤਿਹ।
ਆਸਮਾਨ ਜਾਣਾ ਵੀ ਧਿਆਨ ਰੱਖੋ ਇੰਨਾ ਕੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪਾਤਸ਼ਾਹ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹਾਂਜੀ, ਆਪਾਂ ਬੀਬੀ ਮੁਮਤਾਜ ਜੀ ਦੇ ਸਥਾਨ ਤੇ ਖੜੇ ਆਂ।
ਜੀ ਜੀ।
ਫੌਜਾਂ ਨਾਲ ਵਿਚਾਰਾਂ ਹੋਈਆਂ, ਬੜੀ ਚੜ੍ਹਦੀ ਕਲਾ ਵਾਲੀ ਫੌਜ ਹੈ। ਤੇ ਕਰੋ ਦਰਸ਼ਨ ਤੁਸੀਂ, ਤੇ ਬਾਬਾ ਜੀ ਨੂੰ ਵੀ ਆਪਾਂ ਬਲੌਗ ਦੇ ਵਿੱਚ ਲੈ ਕੇ ਆਉਂਗੇ ਤੇ ਕਰਦੇ ਹਾਂ ਸਰਵਣ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਕਰੋ ਜੀ ਮਾਤਾ ਜੀ ਦੇ ਤਪ ਸਥਾਨ ਦਾ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸੱਚਖੰਡ ਸਾਹਿਬ। ਦਰਸ਼ਨ ਦੀਦਾਰੇ ਕਰਕੇ ਤੇ ਚੱਲ ਪਏ ਵਾਪਸੀ। ਤੇ ਉੱਥੋਂ ਸਾਨੂੰ ਪਤਾ ਲੱਗਿਆ ਕਿ ਰਸਤੇ ਦੇ ਵਿੱਚ ਇੱਕ ਸਾਨੂੰ ਪੰਜ ਛੇ ਕੁ ਕਿਲੋਮੀਟਰ ਪਊਗਾ ਉਰੇ ਤੋਂ, ਉੱਥੇ ਬੀਬੀ ਮੁਮਤਾਜ ਜੀ ਦੀ ਕਬਰ ਹੈ ਅਤੇ ਉੱਥੇ ਕਬਰ 'ਤੇ ਸਥਾਨ 'ਤੇ ਸ਼ਸਤਰ ਪ੍ਰਕਾਸ਼ਿਤ ਨੇ ਅਤੇ ਫੌਜਾਂ ਵੱਲੋਂ ਹੁਕਮ ਹੋਇਆ ਕਿ ਉੱਥੇ ਜ਼ਰੂਰ ਦਰਸ਼ਨ ਕਰਿਓ।
ਮੂਰੇ ਕੱਢਦੀ ਮੇਰੇ ਤੇ।
ਅਤੇ ਆਪਾਂ ਹੁਣ ਵਾਪਸੀ ਕਰ ਲਈ, ਕਿਉਂਕਿ ਅੱਗੇ ਸਾਨੂੰ ਮਿਲੀ ਹੈ ਸਾਰੀ ਤਰਾਈ ਅਤੇ ਹੁਣ ਅਸੀਂ ਹੋ ਕਿਉਂਕਿ ਆਉਂਦੇ ਹੋਏ ਸਾਨੂੰ ਬਹੁਤ ਕਠਿਨਾਈ ਹੋਈ ਚੜ੍ਹਾਈ ਚੜ੍ਹਨ ਦੇ ਵਿੱਚ। ਹੁਣ ਤਾਂ ਅਸੀਂ ਬਿਨਾਂ ਬ੍ਰੇਕਾਂ ਜਾ ਰਹੇ ਹਾਂ, ਕਿਉਂਕਿ ਬਹੁਤ ਇਸ ਜਾ ਰਹੇ ਹਾਂ ਆਨੰਦ ਨਾਲ ਅਤੇ ਹੁਣ ਜਾ ਕੇ ਤੁਹਾਨੂੰ ਉੱਥੇ ਕਰਾਵਾਂਗੇ ਦਰਸ਼ਨ ਬੀਬੀ ਮੁਮਤਾਜ ਜੀ ਦੀ ਕਬਰ ਦੇ। ਜੁੜੇ ਰਹੋ ਬਲੌਗ ਦੇ ਗੈਲ। ਅਤੇ ਹੁਣ ਅਸੀਂ ਬਿਲਕੁਲ ਗੇਟ ਦੇ ਵਿੱਚੋਂ ਨਿਕਲਣਾ ਹੈ ਬਾਹਰ, ਅਤੇ ਬਾਹਰ ਜਾ ਕੇ ਅੱਗੇ ਸਾਨੂੰ ਪਿੰਡ ਬੜੀ ਪਹੁੰਚ ਕੇ ਉੱਥੇ ਤੋਂ ਸਾਨੂੰ ਰਾਸਤਾ ਲੈਣਾ ਪਊਗਾ ਬੀਬੀ ਮੁਮਤਾਜ ਜੀ ਦੀ ਕਬਰ ਦਾ, ਅਤੇ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਅਤੇ ਦਰਸ਼ਨ ਮੇਲੇ ਕਰਾਂਗੇ।
ਹਾਂਜੀ, ਦਰਸ਼ਨ ਕਰਿਆ ਏ ਮਾਤਾ ਦੇ ਸਥਾਨ ਦੇ, ਤੇ ਆ ਥੋੜਾ ਜਿਹਾ ਸਫ਼ਰ ਕੱਚਾ ਆ ਗਿਆ, ਨਦੀ ਹੈ ਇੱਕ, ਨਦੀ ਪਾਰ ਕਰਨੀ ਪੈਣੀ, ਤੇ ਬਹੁਤ ਸੋਹਣਾ ਵਿਊ ਬਣਿਆ ਹੋਇਆ। ਹੁਣ ਚੱਲੇ ਆ ਕਿਸੇ ਉੱਥੇ ਸਿੰਘ ਨੇ ਸਾਨੂੰ ਦੱਸਿਆ ਕਿ ਮਾਤਾ ਜੀ ਦੀ ਕਬਰ ਹੈ ਉੱਥੇ ਕਿਤੇ, ਤੇ ਉਹ ਗੁਰਦੁਆਰਾ ਸਾਹਿਬ ਤੋਂ ਤਿੰਨ ਚਾਰ ਕਿਲੋਮੀਟਰ ਦੱਸਿਆ। ਤੇ ਹੁਣ ਆਪਾਂ ਉਹੀ ਕੱਚੇ ਰਾਹਾਂ ਪਰ ਚੱਲ ਰਹੇ ਹਾਂ। ਦੇਖੋ ਤੁਸੀਂ, ਆਹ ਨਦੀ ਹੈ ਬਹੁਤ ਸੋਹਣੀ, ਨਦੀ ਦੇ ਵਿੱਚ ਨੂੰ ਲੰਘ ਰਹੇ।
ਆ ਇਹ ਜੇ ਰਾਹ ਹੈ ਬਾਈ, ਦੇਖ ਲਓ। ਇੱਧਰ ਦਿਖਾ, ਇਹ ਜੇ ਰਾਹ ਵਾ, ਰਾਹਾਂ ਚ ਨੂੰ ਜਾਂਦੇ ਬਾਈ ਅਸੀਂ।
ਇਹ
ਆ ਦੇਖ ਲਓ ਐਡੇ ਐਡੇ ਰੋੜੇ ਆ ਦੇ, ਇਹਦੇ ਵਿੱਚ ਨੂੰ ਜਾਣਾ ਸੀ ਹੁਣ।
ਆਹ ਨਦੀ ਚੱਲੀ ਵੀ ਹੈ, ਬੜਾ ਸੋਹਣਾ ਵਿਊ ਬਣਿਆ ਵਾ।
ਸਾਈਕਲ ਚੱਕ, ਸਾਈਕਲ ਮੋਢਿਆਂ 'ਤੇ ਰੱਖ ਲਓ।
ਆਹ ਦੇਖੋ, ਇਹ ਰਾਸਤੇ ਨੂੰ ਜਾਣਾ ਪੈਣਾ ਹੁਣ ਆਪਾਂ ਨੂੰ, ਥੋੜਾ ਜਿਹਾ ਸਫ਼ਰ ਤੁਰ ਕੇ ਤੈਅ ਕਰਨਾ ਪਊਗਾ ਹਨਾ।
ਬਾਈ, ਰੋੜੇ ਹੀ ਰੋੜੇ ਐ।
ਤੇ ਦਰਸ਼ਨ ਕਰਕੇ ਮਾਤਾ ਦੇ ਸਥਾਨ ਦੇ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ।
ਲਿਆ ਮੈਨੂੰ ਸਾਈਕਲ ਚੱਕ ਕੇ ਫੜਾ, ਇੱਧਰਲੇ ਪਾਸੇ ਟਪਾਵਾਂ।
ਆ ਸੁਖਦੇਵ ਸਿੰਘ ਨੂੰ ਕੋਈ ਨਹੀਂ, ਉੱਧਰ ਨੂੰ ਤਾਰ ਲਾਂਦੇ ਆਪਾਂ ਸਾਈਡ ਨੂੰ ਬਾਈ।
ਉਧਰ ਨੂੰ ਸਾਈਕਲ ਫੜਾ ਮੈਨੂੰ, ਚੱਲ।
ਉਹ ਆਪਾਂ ਮਿਲਦੇ ਆਂ ਫਿਰ ਅੱਗੇ ਬਲੌਗ ਦੇ ਵਿੱਚ। ਇਹ ਸਾਡੀਆਂ ਰਾਣੀ ਸੁੰਦਰਾਂ ਖੜੀਆਂ, ਬਹੁਤ ਸਾਥ ਦਿਆ ਇਹਨਾਂ ਨੇ ਅੱਜ ਤੱਕ। ਆ ਥੋੜ੍ਹਾ ਜਿਹਾ ਗਿਰਨੇ ਕਰਕੇ ਸੱਟ ਲੱਗ ਗਈ, ਇੱਕ ਦੋ ਗੋਡਾ ਜਿਹਾ ਛਿੱਲ ਹੋ ਗਿਆ ਮਾੜਾ ਜਿਹਾ, ਉਹ ਡੈਂਕ 'ਚ ਵੱਜਣੇ ਕਰਕੇ ਨਾ ਥੋੜ੍ਹੀ ਜਿਹੀ ਉੱਬੜ ਗਈ ਸਾਈਕਲ ਹੀ, ਪਤਾ ਲੱਗਿਆ ਨਹੀਂ, ਗੜੰਮ ਦੇ ਕੇ ਗਿਰੇ, ਫਿਰ ਸੱਟ ਲੱਗੀ ਥੋੜ੍ਹੀ ਜਿਹੀ। ਚਲੋ ਕੋਈ ਗੱਲ ਨਹੀਂ, ਮਾਲਕ ਔਕੜਾਂ ਆਉਂਦੀਆਂ ਰਸਤਿਆਂ ਦੇ ਵਿੱਚ। ਤੇ ਆਹ ਸਫ਼ਰ ਦੇਖ ਸਕਦੇ ਤੁਸੀਂ, ਇਹ ਸਫ਼ਰ ਦੇ ਵਿੱਚ ਤੁਹਾਨੂੰ ਦਿਖਾਉਂਗੇ ਅੱਗੇ।
ਬਿਦੂ
ਬਹੁਤ ਸੋਹਣਾ ਇੱਕ ਲੇਖੇ ਦਾ ਜੰਗਲ ਹੀ ਹੈ ਬਾਈ, ਜੰਗਲ ਬਹੁਤ ਸੋਹਣਾ, ਕੋਈ ਸਾਹ ਨਹੀਂ ਫੁੱਲਦਾ ਉਰੇ, ਕੋਈ ਕੁਛ ਨਹੀਂ ਫੁੱਲ ਰਿਹਾ।
ਆਨੰਦ ਆਨੰਦ ਮੰਗਲ ਕੰਮ।
ਆਹ ਦੇਖੋ ਪਹਾ, ਦੇਖੋ ਕਿੰਨਾ ਸੋਹਣਾ ਸਾਫ ਸੁਥਰਾ ਪਹੀ, ਕੱਚੀ ਪਹੀ ਆ, ਪਿੱਛੇ ਜੰਗਲ ਦੇ ਵਰਗਾ ਉਹ ਹੈ ਵਿਊ, ਜੰਗਲ ਹੀ ਆ ਇੱਕ ਲੇਖੇ ਦਾ।
ਸੋਹਣੇ ਸੋਹਣੇ ਬਾਂਸ ਦੇ ਟਰੀ ਅਤੇ ਵੱਖ ਵੱਖ ਕੱਚੀਆਂ ਪਹੀਆਂ, ਰਿੰਡਾਂ, ਅੱਕ ਵਗੈਰਾ ਹਰ ਇੱਕ ਤਰ੍ਹਾਂ ਦਾ ਦਰਖਤ ਦੇਖਣ ਨੂੰ ਮਿਲ ਰਿਹਾ। ਬਹੁਤ ਸੋਹਣੀਆਂ ਕੱਚੀਆਂ ਪਗਡੰਡੀਆਂ ਵਿੱਚ ਨੂੰ ਰਾਸਤਿਆਂ ਦੇ ਵਿੱਚ ਜ਼ਿਆਦਾਤਰ ਰਾਸਤੇ ਗਿੱਲੇ ਹਨ ਕਿਉਂਕਿ ਰਾਤ ਦਾ ਮੀਂਹ ਪਿਆ ਹੋਇਆ ਉਰੇ, ਅਤੇ ਨਦੀਆਂ ਨਾਲੇ ਸਾਰੇ ਚੱਲੇ ਹੈ
ਆ ਪਾਣੀ ਉਰੇ ਤੱਕ ਉੱਪਰ ਤੱਕ ਚੜਿਆ ਹੋਇਆ ਇਹਦੇ ਵਿੱਚ। ਹਾਂ, ਪਾਣੀ
ਆ ਲੰਘ ਜਾਂਗੇ, ਚੱਲ ਕੋਈ ਗੱਲ ਨਹੀਂ।
ਅਤੇ ਚੱਲ ਕੇ ਸੁੱਕ ਚੁੱਕੇ ਹੈ ਇਸ ਟਾਈਮ।
ਆ ਯਾਰ, ਆਹ ਨਾ ਰਸਤਾ ਅਸੀਂ ਬੀਬੀ ਨੂੰ
ਅਤੇ ਤੁਸੀਂ ਦੇਖੋ ਪਗਡੰਡੀਆਂ ਕਿੰਨੀਆਂ ਸੋਹਣੀਆਂ ਅਤੇ ਕਿੰਨਾ ਸੋਹਣਾ ਵਨ ਹੈ ਜੰਗਲ।
ਕਹਿੰਦੇ ਵੀ ਉਧਰ ਪਰਲੇ ਪਾਸੇ ਨੂੰ ਕਬਰਾਂ ਉਹਨਾਂ ਦੀਆਂ।
ਸਥਾਨ ਆ ਉੱਥੇ ਮਾਤਾ ਦਾ।
ਇਹ ਸਾਡਾ ਪਹਿਲਾ ਸਫ਼ਰ ਹੈ ਪਹਾੜੀ ਵੱਲ ਅਤੇ
ਹਾਂ, ਉੱਥੇ ਗੁਰਦੁਆਰਾ ਸਾਹਿਬ ਬਣਿਆ
ਹਾਂ, ਰਾਸਤਾ ਬਜ਼ੁਰਗ ਤੋਂ ਪੁੱਛਿਆ ਵੀ।
ਅਸੀਂ ਇੱਥੇ ਅੱਜ ਆਨੰਦ ਲੈ ਰਹੇ ਹਾਂ। ਤੁਸੀਂ ਬਲੌਗ ਦੇਖ ਕੇ ਆਨੰਦ ਦੇ ਵਿੱਚ ਸਾਡੇ ਦੇ ਨਾਲ ਮਿਲ ਕੇ ਆਨੰਦ ਲੈ ਸਕਦੇ ਹੋ।
ਵੀਰੇ ਗਿਆਰਾਂ ਵੱਜ ਗਏ ਜੀ।
ਅਤੇ ਇੱਕ ਆਪਣੀ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰ ਦਿਓ। ਇਹੋ ਜਿਹੇ ਇਤਿਹਾਸਿਕ ਸਥਾਨ, ਨਵੇਂ ਨਵੀਆਂ ਵੱਖ ਵੱਖ ਥਾਵਾਂ ਤੁਹਾਨੂੰ ਵੇਖਣ ਨੂੰ ਮਿਲਦੀਆਂ ਰਹਿਣਗੀਆਂ।
ਅੱਗੇ ਦੱਸਿਆ ਇੱਕ ਬਜ਼ੁਰਗ ਨੇ ਮਿਲਿਆ ਦਾ ਰਾਸਤੇ ਦੇ ਵਿੱਚ, ਉਹ ਕਹਿੰਦੇ ਵੀ ਇੱਧਰ ਨੂੰ ਜਾਓ, ਕੱਚੇ ਕੱਚੇ ਜਾਣਾ ਪਊਗਾ।
ਕਹਿੰਦਾ ਯੂਜ਼ ਬੰਦ ਪਾਉਂਦੀ ਪੂਰੀ ਅੱਜ।
ਆਹ ਦੇਖੋ ਸਾਈਕਲ।
ਆ ਬਾਈ ਖੜੀਆਂ ਸਾਡੀਆਂ ਰਾਣੀਆਂ ਸਫਰਾਂ।
ਇਹ ਸਾਡੀਆਂ ਸਫ਼ਰਾਂ ਦੀਆਂ ਰਾਣੀਆਂ।
ਆ ਖੜੀਆਂ ਬਾਈ ਸਾਡੀਆਂ ਰਾਣੀਆਂ।
ਮਾ
ਆਜੋ ਜੀ ਆਜੋ।
ਚਲੋ ਬਾਈ ਚਲੋ, ਬਹੁਤ ਸੋਹਣਾ ਵਿਊ ਆ। ਕੱਚੇ ਪੱਕੇ ਰਾਹਾਂ ਤੇ ਜੰਗਲ ਦੇ ਵਿੱਚ ਨੂੰ ਜਾ ਰਹੇ ਆ। ਦੇਖੋ ਕਿੰਨਾ ਸੰਘਣਾ ਬਣ ਹੈ ਤੇ ਵਿੱਚ ਨੂੰ ਨਦੀਆਂ ਨਾਲੇ ਲੰਘ ਰਹੇ ਆ। ਕਿਤੇ ਕਿਤੇ ਕੱਚੇ ਮੈਂ ਤੁਰ ਕੇ ਵੀ ਜਾਣਾ ਪਿਆ ਤੇ ਵਿੱਚ ਨੂੰ ਸੜਕ ਵੀ ਬਣੀ ਵੀ ਆ। ਤੇ ਅੱਗੇ ਵੀ ਸਾਨੂੰ ਕਿਸੇ ਨੇ ਕਿਹਾ ਵੀ ਡੇਢ ਕੁ ਕਿਲੋਮੀਟਰ ਤੁਹਾਨੂੰ ਹੋਰ ਤੁਰ ਕੇ ਜਾਣਾ ਪਊਗਾ, ਬਿਲਕੁਲ ਕੱਚਾ ਰਾਹ ਹੈ। ਮਿਲਦੇ ਆ ਸਫ਼ਰ ਤੇ।
ਸੱਤਰ ਪਝੱਤਰ ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ ਅਖੀਰ ਮੈਂ ਅਤੇ ਸੁਖਦੇਵ ਬਾਈ ਨੇ ਸੋਚਿਆ ਇਹ ਨਦੀ ਨਾਲਾ ਛੋਟਾ ਜਿਹਾ ਕੁਛ ਵੀ ਕਿਹਾ ਜਾ ਸਕਦਾ ਹੈ ਕਿ ਦੋ ਮਿੰਟ ਬੈਠ ਕੇ ਆਰਾਮ ਕਰਦੇ ਹਾਂ। ਅਤੇ ਬੈਠਾ ਮੇਰੇ ਨਾਲ ਲੱਖੀ ਲੱਖਾ ਸਿੰਘ ਅਤੇ ਆਹ ਸੋਹਣਾ ਬੰਨ ਬੜਾ ਆਨੰਦਮਈ। ਉਰੇ ਕਿਸੇ ਵੀ ਸਾਨੂੰ ਬੰਦੇ ਦੇ ਦਰਸ਼ਨ ਨਹੀਂ ਹੋਏ, ਸਾਨੂੰ ਉਰੇ ਬੈਠਣੇ 'ਚ ਸ਼ਾਂਤੀ ਜੋ ਆਨੰਦ ਆ ਰਿਹਾ ਉਹ ਤੁਸੀਂ ਬਲੌਗ ਦੇ ਵਿੱਚ ਦੇਖ ਕੇ ਲੈ ਸਕਦੇ ਹੋ। ਅਤੇ ਰਾਸਤੇ ਇਹ ਉਹ ਹਨ ਜਿਹੜੇ ਕੱਚੇ ਸਾਡੇ ਰਾਹਾਂ ਦੇ ਵਿੱਚ ਆਏ ਅਤੇ ਔਕੜਾਂ ਥੋੜ੍ਹੀਆਂ ਬਹੁਤੀਆਂ ਹਰ ਇੱਕ ਇਨਸਾਨ ਨੂੰ ਆਉਂਦੀਆਂ ਹੁੰਦੀਆਂ ਹਨ ਅਤੇ ਔਕੜਾਂ ਦੇ ਵਿੱਚੋਂ ਹੀ ਤੁਹਾਨੂੰ ਆਪਣੀ ਮੰਜ਼ਿਲ ਮਿਲਦੀ ਹੁੰਦੀ ਹੈ। ਅਤੇ ਇਹੀ ਸੋਚਦੇ ਹੋਏ ਮੈਂ ਅਤੇ ਲੱਖਾ ਬਾਈ ਅੱਗੇ ਵੱਧਦੇ ਰਹੇ ਅਤੇ ਜਾ ਰਹੇ ਹਾਂ ਆਪਣੀ ਮੰਜ਼ਿਲ ਹੁਣ ਬੀਬੀ ਮੁਮਤਾਜ ਜੀ ਦੀ ਕਬਰ ਦੇ ਦਰਸ਼ਨ ਕਰਨ। ਅਤੇ ਦੇਖੋ ਇਹ ਬਿਲਕੁਲ ਇੱਕ ਕੱਚੀ ਪਗਡੰਡੀ ਅਤੇ ਸਾਈਕਲ ਹੱਥ ਦੇ ਵਿੱਚ, ਇੱਕ ਹੱਥ ਵਿੱਚ ਮੋਬਾਈਲ ਜਿਸ ਦੇ ਨਾਲ ਬਲੌਗ ਬਣਾਇਆ ਜਾ ਰਿਹਾ ਹੈ। ਇਸ ਕਰਕੇ ਥੋੜ੍ਹਾ ਬਹੁਤਾ ਤੁਹਾਨੂੰ ਵਿਊ ਹਿੱਲਿਆ ਵੀ ਦਿਖ ਸਕਦਾ ਹੈ, ਪਰ ਤੁਸੀਂ ਇੱਥੇ ਜਦੋਂ ਇਹ ਜੰਗਲ ਦਾ ਵਿਊ ਦੇਖੋਗੇ ਤਾਂ ਤੁਹਾਨੂੰ ਵੀ ਤਰੋ ਤਾਜ਼ਾ ਫੀਲ ਹੋਊਗਾ। ਅਤੇ ਇਹ ਸਾਡੀ ਮਨ ਦੀ ਇੱਛਾ ਸੀ ਬਹੁਤ ਦਿਨਾਂ ਦੀ ਅਤੇ ਅੱਜ ਇਹ ਇੱਛਾ ਜੋ ਸਾਡੀ ਪੂਰੀ ਹੋ ਚੁੱਕੀ ਹੈ। ਕਰੋ ਦਰਸ਼ਨ ਸੋਹਣੇ ਜੰਗਲ ਅਤੇ ਵਣ ਦੇ ਅਤੇ ਅੱਗੇ ਵਧ ਰਹੇ ਹਾਂ। ਇੱਥੇ ਤੋਂ ਮੇਰਾ ਅੰਦਾਜ਼ਾ ਕਿ ਪੰਜ ਸੌ ਮੀਟਰ 'ਤੇ ਰਹਿ ਗਈ ਹੈ ਬੀਬੀ ਮੁਮਤਾਜ ਜੀ ਦੀ ਕਬਰ ਅਤੇ ਅਸੀਂ ਅੱਗੇ।
ਲੋ ਜੀ, ਰਾਸਤਾ ਆ ਗਿਆ ਕੱਚਾ ਨਦੀ ਵਾਲਾ, ਉਹੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਤਾ, ਉਸੀ ਰਾਸਤੇ ਨੂੰ ਹੁਣ ਆਪਾਂ ਜਾਵਾਂਗੇ ਅੱਗੇ। ਤੇ ਆਪਣੇ ਨਾਲ ਸੁਖਦੇਵ ਬਾਈ ਆਪਾਂ ਦੇ ਮੂਹਰੇ ਜਾ ਰਿਹਾ, ਥੋੜਾ ਜਿਹਾ ਤੇਜ਼ੀ ਜ਼ਿਆਦਾ ਕਰ ਰਿਹਾ ਅੱਜ।
ਬਾਈ ਆ ਲੈ ਮੈਂ ਦਿਖਾ ਦੇਣਾ ਆਪਣਾ।
ਆ ਆ ਗਿਆ ਸੁਖਦੇਵ ਬਾਈ। ਪਰ
ਬਾਈ ਜੀ ਨਾ ਨਾ ਕਰਿਓ।
ਮੋਟਰ ਤੋਂ ਭਰ ਲਿਆ ਪਾਣੀ,
ਮੋਟਰ ਤੋਂ ਪਾਣੀ ਭਰ ਲਿਆ ਮਿੱਤਰੋ।
ਮੋਟਰ ਕਰਤੀ
ਜ਼ੋਰ ਲੱਗਣ ਕਰਕੇ ਪਾਣੀ ਦੀ ਲੱਗੀ ਥਿਆ ਅਤੇ ਸਾਹਮਣੇ ਮੋਟਰ ਚੱਲ ਰਹੀ ਸੀ, ਉਸ ਤੋਂ ਭਰਿਆ ਪਾਣੀ ਅਤੇ ਦੋ ਮਿੰਟ ਰੁਕ ਕੇ ਆਰਾਮ ਕੀਤਾ ਅਤੇ ਅਤੇ ਅੱਗੇ ਦਾ ਸਫ਼ਰ ਕਰਤਾ ਸ਼ੁਰੂ।
ਆ ਕੇ ਕਰਾਉਂਦੇ ਤੁਹਾਨੂੰ ਦਰਸ਼ਨ।
ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਮਾਤਾ ਮੁਮਤਾਜ ਕੌਰ ਜੀ ਦੀ ਕਬਰ ਦੀ। ਤੇ ਮਾਤਾ ਜੀ ਦਾ ਇਹ ਸਥਾਨ ਬਣਿਆ ਹੋਇਆ ਪਿੰਡ ਨਰੰਗਪੁਰ ਚ।
ਤੇ ਸਾਨੂੰ ਇਹ ਕੱਚੇ ਰਾਸਤੇ ਦਾ ਪਤਾ ਨਹੀਂ ਸੀ। ਇਹ ਕੱਚਾ ਰਾਸਤਾ ਕਹਿੰਦੇ ਗੁਰਦੁਆਰਾ ਸਾਹਿਬ ਤੋਂ ਬੈਕ ਸਾਈਡ ਪਹਾੜੀ ਤੋਂ ਤੁਰ ਕੇ ਆਉਣੇ ਵਾਲਾ ਰਸਤਾ ਏ, ਇਹ ਵੀ ਆ ਜਾ ਸਕਦਾ। ਤੇ ਇਹ ਸਾਨੂੰ ਪੈਣਾ ਸੀ ਦੋ ਢਾਈ ਕਿਲੋਮੀਟਰ ਸਾਰਾ, ਪਰ ਸਾਨੂੰ ਕਿਸੇ ਬੰਦੇ ਨੇ, ਚਲੋ ਉਹਦਾ ਵੀ ਭਲਾ ਹੋਵੇ ਜਿਹਨੇ ਸਾਨੂੰ ਰਾਹ ਪਾਇਆ, ਉਹਨੇ ਸਾਨੂੰ ਕਿਹਾ ਵੀ ਉੱਪਰ ਨੂੰ ਘੁੰਮ ਕੇ ਆਓ। ਅਸੀਂ ਸੱਤ ਅੱਠ ਕਿਲੋਮੀਟਰ ਫਾਲਤੂ ਐਕਸਟਰਾ ਕਵਰ ਕਰਕੇ ਉਰੇ ਪਹੁੰਚੇ ਹਾਂ, ਬਹੁਤ ਔਖਾ ਪੁੱਛ ਪੁਛਾ ਕੇ। ਤੇ ਹੁਣ ਵੀ ਅਸੀਂ ਉਰੇ ਤੋਂ ਅੱਗੇ ਲੰਘ ਗਏ ਸੀ, ਗਾਹਾਂ ਤੋਂ ਬਾਈ ਨੇ ਮੋੜਿਆ ਸਾਨੂੰ ਵੀ ਉਹ ਪਿੱਛੇ ਰਹਿ ਗਿਆ ਸਥਾਨ। ਤੇ ਆਜੋ ਹੁਣ ਆਪਾਂ ਕਰਦੇ ਹਾਂ ਦਰਸ਼ਨ, ਨਾਲੇ ਤੁਹਾਨੂੰ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਸ਼ਨ ਮਾਤਾ ਜੀ ਦੀ ਕਬਰ ਦੇ। ਤੇ ਇਹ ਸਥਾਨ ਹੈ ਮਹਾਰਾਜ ਦੇ ਪ੍ਰਕਾਸ਼ ਕੀਤਾ ਹੋਇਆ ਜੀ ਉਰੇ ਸ਼ਸਤਰਾਂ ਦਾ, ਫੌਜਾਂ ਨੂੰ ਮੱਥਾ ਟੇਕਣ ਵਾਸਤੇ। ਤੇ ਥੱਲੇ ਸਥਾਨ ਮਾਤਾ ਜੀ ਦਾ ਕਬਰ ਵਾਲਾ ਹੈ, ਉੱਥੇ ਵੀ ਸ਼ਸਤਰ ਥੜੇ ਤੇ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤੇ ਇੱਧਰ ਅੰਗੀਠਾ ਸਾਹਿਬ ਤੇ ਜੋਤ ਦੀ ਸੇਵਾ ਚੱਲ ਰਹੀ ਹੈ ਜੀ। ਤੇ ਬਹੁਤ ਸੋਹਣਾ ਸਥਾਨ ਹੈ, ਬੜਾ ਔਖਾ ਲੱਭਿਆ ਪਰ ਸਾਨੂੰ ਇਹ ਸਥਾਨ। ਮਹਾਰਾਜ ਕਰੇ ਇੱਦਾਂ ਹੀ ਦਰਸ਼ਨ ਮੇਲੇ ਹੁੰਦੇ ਰਹਿਣ।
ਹੁਣ ਆਪਾਂ ਜਾ ਰਹੇ ਹਾਂ ਜੀ ਥੱਲੇ ਸਥਾਨ 'ਤੇ ਦਰਸ਼ਨ ਕਰਨ ਲਈ, ਅਤੇ ਤੁਸੀਂ ਵੀ ਕਰਿਓ ਦਰਸ਼ਨ। ਬਹੁਤ ਸੋਹਣਾ ਸਥਾਨ, ਬਹੁਤ ਸੋਹਣੀ ਥਾਂ, ਅਤੇ ਇਹ ਅੰਦਰ ਸ਼ਸਤਰਾਂ ਦਾ ਪ੍ਰਕਾਸ਼ ਥੜਾ ਬਣਾ ਕੇ ਕੀਤਾ ਹੋਇਆ ਹੈ ਜੀ। ਅਤੇ ਆਪਾਂ ਉਰੇ ਬੈਠ ਕੇ ਕੁਛ ਮਿੰਟ ਕਰਾਂਗੇ ਜਾਪ ਅਤੇ ਫਿਰ ਉਸ ਤੋਂ ਕਰਾਂ ਬਾਅਦ ਕਰਾਂਗੇ ਵਾਪਸੀ। ਕਰਕੇ ਦਰਸ਼ਨ ਮਾਤਾ ਦੇ ਸਥਾਨ 'ਤੇ ਫਿਰ ਪਿੰਡ ਨੂੰ ਕਰਤੀ ਵਾਪਸੀ। ਅਤੇ ਉਹੀ ਨਦੀਆਂ ਨਾਲਿਆਂ ਵਾਲਾ ਇੱਕ ਨਿਆ ਰਸਤਾ ਸਾਨੂੰ ਕਿਸੇ ਬੰਦੇ ਵੱਲੋਂ ਦੱਸਿਆ ਗਿਆ, ਹੁਣ ਉਸੇ ਰਸਤੇ ਤੋਂ ਕਰਿਆ ਵਾਪਸ। ਇਹ ਥੋੜ੍ਹਾ ਜਿਹਾ ਪਹਾੜੀ ਕੱਚਾ ਰਸਤਾ ਏ ਅਤੇ ਕਠਿਨਾਈਆਂ ਵੀ ਬਹੁਤ ਆਈਆਂ ਇਹਦੇ ਜਾਣ ਨੂੰ, ਪਰ ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਕਹਿੰਦੇ ਨਜ਼ਦੀਕ ਸੀ। ਪਹਿਲਾਂ ਸਾਨੂੰ ਪੰਜ ਸੱਤ ਕਿਲੋਮੀਟਰ ਪਿਆ। ਇਹ ਦੇਖੋ ਤੁਸੀਂ, ਇਹ ਰਾਸਤੇ ਦੇ ਵਿੱਚ ਪਾਣੀ ਖੜ੍ਹਾ ਏ, ਨਦੀ ਚੱਲੀ ਹੋਈ ਹੈ ਇਹ। ਇਹਦੇ ਵਿੱਚ ਦੀ ਪਾਰ ਕਰਕੇ ਦੂਜੇ ਪਾਸੇ ਕੱਚੇ ਪਹੇ 'ਤੇ ਚੱਲਾਂਗੇ। ਰਾਸਤਾ ਬਹੁਤ ਖਰਾਬ ਸੀ, ਪਰ ਜਦੋਂ ਹੌਸਲੇ ਬੁਲੰਦ ਹੋਣ ਅਤੇ ਕੁਛ ਪਾਉਣ ਦੀ ਇੱਛਾ ਹੋਵੇ ਤਾਂ ਸਭ ਕੁਛ ਕਰਨਾ ਪੈਂਦਾ ਹੈ। ਅਤੇ ਉਸੀ ਹੌਸਲੇ ਦੇ ਗੈਲ ਮੈਂ ਅਤੇ ਲੱਖਾ ਬਾਈ ਅੱਜ ਅੱਗੇ ਵੱਧਦੇ ਗਏ ਅਤੇ ਆਪਣੀ ਜੋ ਆਪਣੇ ਮਨ ਦੀ ਦਿਲੀ ਇੱਛਾ ਸੀ ਉਹ ਪੂਰੀ ਹੋ ਗਈ ਕਿ ਆਪਾਂ ਨੇ ਬੀਬੀ ਮੁਮਤਾਜ ਜੀ ਦੇ ਸਥਾਨ ਦੇ ਜਿਹੜੇ ਦਰਸ਼ਨ ਸੀ ਉਹ ਕਰ ਲਏ ਅਤੇ ਬਲੌਗ ਦੇ ਵਿੱਚ ਤੁਹਾਨੂੰ ਵੀ ਕਰਵਾ ਦਿੱਤੇ। ਅਤੇ ਹੋ ਸਕਿਆ ਤਾਂ ਚੈਨਲ ਨੂੰ ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜਿੱਦਾਂ ਦਾ ਵੀ ਬਲੌਗ ਲੱਗਿਆ ਜ਼ਰੂਰ ਦੱਸਿਓ, ਤਾਂ ਕਿ ਮੋਟੀਵੇਟ ਹੋਈਏ ਅਤੇ ਅੱਗੇ ਨੂੰ ਵੀ ਤੁਹਾਡੇ ਵਾਸਤੇ ਨਵੇਂ ਨਵੇਂ ਇੱਦਾਂ ਦੇ ਬਲੌਗ ਲੈ ਕੇ ਆਉਂਦੇ ਰਹੀਏ।
ਲੋ ਜੀ, ਰਾਸਤਾ ਆ ਗਿਆ ਕੱਚਾ ਨਦੀ ਵਾਲਾ, ਉਹੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਤਾ, ਉਸੀ ਰਸਤੇ ਨੂੰ ਹੁਣ ਆਪਾਂ ਜਾਵਾਂਗੇ ਅੱਗੇ। ਤੇ ਆਪਣੇ ਨਾਲ ਸੁਖਦੇਵ ਬਾਈ ਆਪਾਂ ਦੇ ਮੂਹਰੇ ਜਾ ਰਿਹਾ, ਥੋੜਾ ਜਿਹਾ ਤੇਜ਼ੀ ਜ਼ਿਆਦਾ ਕਰ ਰਿਹਾ ਅੱਜ।
ਬਾਈ ਆ ਲੈ ਮੈਂ ਦਿਖਾ ਦਿੰਦਾ ਆਪਣਾ।
ਆ ਆ ਗਿਆ ਸੁਖਦੇਵ ਬਾਈ।
ਬਾਈ ਜਿਹਨੇ ਇਹੋ ਜਿਹੇ ਰਸਤੇ ਦੇਖਣੇ ਆ ਉਹ
ਬਲੌਗ ਨੂੰ ਕਰ ਲਿਓ ਚੈੱਕ, ਜਿਹਨੇ ਵੀ ਇੱਦਾਂ ਦੇ ਰਸਤੇ ਦੇਖਣੇ ਆ। ਅਤੇ ਅੱਗੇ ਫੋਨ ਦੀ ਵੀ ਅੱਜ ਨੋਟੀਫਿਕੇਸ਼ਨ ਆ ਗਈ ਉੱਪਰ ਤੇ ਬੈਟਰੀ ਲੋ ਦੀ, ਅਤੇ ਮੈਨੂੰ ਹੁਣ ਲੱਗਦਾ ਵੀ ਨਹੀਂ ਵੀ ਅੱਗੇ ਆਪਾਂ ਬਲੌਗ ਬਣਾ ਸਕਾਂਗੇ, ਅਤੇ ਇੱਥੇ ਤੱਕ ਹੀ ਤੁਹਾਨੂੰ ਸਫ਼ਰ ਦਿਖਾ ਸਕਦੇ ਹਾਂ। ਬਾਕੀ ਜੇ ਅੱਗੇ ਕੁਛ ਦਿਖਾ ਸਕੇ ਤਾਂ ਜ਼ਰੂਰ ਦਿਖਾਵਾਂਗੇ। ਅਤੇ ਤੁਸੀਂ ਰਾਸਤਾ ਦੇਖੋ ਅਤੇ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ, ਅਤੇ ਇਸ ਸਮੇਂ ਪੂਰੀ ਗਰਮੀ ਸਿਖਰਾਂ ਪਰ ਹੋ ਗਈ, ਕਿਉਂਕਿ ਦੁਪਹਿਰ ਦੇ ਬਾਰਾਂ ਇੱਕ ਵੱਜ ਚੁੱਕੇ ਹੈ। ਅਤੇ ਇਹ ਨਦੀ ਉੱਤੇ ਅਸੀਂ ਖੜ੍ਹ ਕੇ ਦੋ ਮਿੰਟ ਕੀਤਾ ਆਰਾਮ, ਅਤੇ ਇਹ ਉਹੀ ਨਦੀ ਹੈ ਜਿਹਦੇ ਵਿੱਚ ਨੂੰ ਅਸੀਂ ਪਹਿਲਾਂ ਲੰਘ ਕੇ ਆਏ ਸੀ, ਅਤੇ ਪਰ ਹੁਣ ਅਸੀਂ ਨਵੇਂ ਰਸਤੇ ਨੂੰ ਆਏ ਹਾਂ ਅਤੇ ਹੁਣ ਅਸੀਂ ਵਾਪਸੀ।